ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਦੁਪੱਟੇ ਉੱਪਰ ਮੋਤੀਆਂ ਵਾਲੀ ਲੈਸ ਲਾਉਣ ਦਾ ਸਹੀ ਤੇ ਸੌਖਾ ਤਰੀਕਾ, ਜਿਸ ਨਾਲ ਦੁਪੱਟੇ ਦੇ ਦੋਨੋਂ ਸਾਈਡ ਸਿਰਫ ਮੋਤੀ ਵਿਖਾਈ ਦੇਣਗੇ, ਬਾਕੀ ਦਾ ਲੈਸ ਦਾ ਜੋ ਹਿੱਸਾ ਹੈ ਉਹ ਸਿਲਾਈ ਦੇ ਅੰਦਰ ਦੱਬਿਆ ਜਾਵੇਗਾ। ਹਾਂਜੀ, ਇਸ ਲਈ ਆਪਾਂ ਨੂੰ ਪਹਿਲਾਂ ਮਸ਼ੀਨ ਦਾ ਜਿਹੜਾ ਪੈਰ ਹੈ ਉਹ ਬਦਲਣਾ ਪਵੇਗਾ। ਇਸ ਲਈ ਆਪਾਂ ਸਿੰਗਲ ਪੈਰ ਦੀ ਵਰਤੋਂ ਕਰਾਂਗੇ। ਇਸ ਨਾਲ ਜਿਹੜੀ ਲੈਸ ਹੈਗੀ ਉਹ ਬਹੁਤ ਹੀ ਸਫਾਈ ਨਾਲ ਲੱਗਦੀ ਹੈ। ਇਸ ਕਰਕੇ ਪਹਿਲਾਂ ਆਪਾਂ ਮਸ਼ੀਨ ਦਾ ਪੈਰ ਬਦਲ ਲਵਾਂਗੇ। ਹਾਂਜੀ, ਆਪਾਂ ਮਸ਼ੀਨ ਦਾ ਸਿੰਗਲ ਪੈਰ ਜਿਹੜਾ ਉਹ ਸੈੱਟ ਕਰ ਲਿਆ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਮੋਤੀਆਂ ਵਾਲੀ ਲੈਸ ਆਪਾਂ ਜਿਹੜੀ ਕਿੱਦਾਂ ਲਾਉਣੀ ਆ, ਜੋ ਕਿ ਡਬਲ ਸਿਲਾਈ ਤੇ ਲੱਗੂਗੀ। ਇਸ ਨਾਲ ਜਿਹੜੀ ਤੁਹਾਡੀ ਲੈਸ ਆ ਉਹ ਗੁੰਮ ਹੋ ਕੇ ਲੱਗੂਗੀ, ਇਸ ਦੀ ਸਿਲਾਈ ਜਿਹੜੀ ਉਹ ਦੋਨੋਂ ਸਾਈਡ ਲੱਗੂਗੀ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਲੈਸ ਨੂੰ ਲਾਉਣਾ। ਇਸ ਲਈ ਆਪਾਂ ਨੇ ਦੁਪੱਟੇ ਦਾ ਸਿੱਧਾ ਪਾਸਾ ਰੱਖਣਾ ਹੈ ਤੇ ਉਸ ਉੱਪਰ ਲੈਸ ਨੂੰ ਉਲਟੀ ਕਰਕੇ ਰੱਖ ਲੈਣਾ ਹੈ। ਦੁਪੱਟੇ ਦਾ ਸਿੱਧਾ ਪਾਸਾ, ਲੈਸ ਦਾ ਪੁੱਠਾ ਪਾਸਾ, ਇੱਦਾਂ ਆਪਾਂ ਕੱਪੜੇ ਨੂੰ ਇੱਦਾਂ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਦੇ ਹੋਏ ਲੈਸ ਨੂੰ ਇੱਦਾਂ ਅੰਦਰ ਦੱਬਦੇ ਹੋਏ ਇੱਕ ਸਿਲਾਈ ਲਗਾ ਲਵਾਂਗੇ। ਇੱਦਾਂ ਕੱਪੜੇ ਨੂੰ ਡਬਲ ਕਰਦੇ ਹੋਏ ਆਪਾਂ ਫਸਟ ਸਿਲਾਈ ਹੈ ਜਿਹੜੀ ਉਹ ਲਗਾ ਲਵਾਂਗੇ। ਜਿੱਥੇ ਵੀ ਆਪਣੇ ਦੁਪੱਟੇ ਦੀ ਕੰਨੀ ਤੋਂ ਆਪਾਂ ਨੇ ਲੈਸ ਮੋੜਨੀ ਹੈ, ਇਸ ਤੋਂ 1 ਇੰਚ ਕੱਪੜਾ ਛੱਡਦੇ ਹੋਏ ਛੋਟਾ ਜਿਹਾ ਕੱਟ ਲਗਾ ਲਵਾਂਗੇ, ਜਿਸ ਨਾਲ ਕਿ ਇਸ ਦਾ ਜਿਹੜੀ ਖੂੰਜੇ ਤੋਂ ਲੈਸ ਹੈ ਬਹੁਤ ਹੀ ਸਫਾਈ ਨਾਲ ਲੱਗ ਜਾਂਦੀ ਹੈ। ਕੱਟ ਤੱਕ ਰੱਖਦੇ ਹੋਏ ਇਸ ਸਿਲਾਈ ਨੂੰ ਆਪਾਂ ਬਾਹਰ ਤੱਕ ਕੱਢ ਲਵਾਂਗੇ। ਇੱਦਾਂ ਰੱਖਦੇ ਹੋਏ ਆਪਾਂ ਇਸ ਦੇ ਦੂਸਰੇ ਪੱਲੇ ਤੋਂ ਆਪਣੀ ਕਿਨਾਰੀ ਲਾਉਣੀ ਸਟਾਰਟ ਕਰਾਂਗੇ। ਇੱਦਾਂ ਹੀ ਆਪਾਂ ਨੇ ਦੁਪੱਟੇ ਦੇ ਚਾਰੇ ਕੰਨੀਆਂ ਤੇ ਲੈਸ ਲਗਾ ਲੈਣੀ ਹੈ।
ਇੱਦਾਂ ਆਪਾਂ ਦੁਪੱਟੇ ਦੇ ਚਾਰੋਂ ਸਾਈਡਾਂ 'ਤੇ ਲੈਸ ਲਾਉਂਦੇ ਹੋਏ ਜਦੋਂ ਆਪਾਂ ਐਂਡ ਵਾਲਾ ਨੁੱਕਰ ਮੋੜਨੀ ਹੈ ਤਾਂ ਲੈਸ ਨੂੰ ਥੋੜ੍ਹਾ ਜਿਹਾ ਵਧਾ ਕੇ ਕੱਟਣਾ ਹੈ। ਇਸ ਦੇ ਮੋਤੀਆਂ ਨੂੰ ਹਲਕੇ ਜਿਹੇ ਹੱਥ ਨਾਲ ਭੰਨ ਲੈਣਾ ਹੈ। ਇੱਦਾਂ ਰੱਖਦੇ ਹੋਏ ਇਸ ਨੂੰ ਸਿਲਾਈ ਵਾਲੇ ਕੱਪੜੇ ਦੇ ਅੰਦਰ ਫੋਲਡ ਕਰ ਦੇਵਾਂਗੇ। ਇੱਦਾਂ ਫੋਲਡ ਕਰਦੇ ਹੋਏ ਆਪਾਂ ਇਸ ਦੇ ਉੱਪਰ ਸਿਲਾਈ ਲਗਾ ਲਵਾਂਗੇ। ਹਾਂਜੀ, ਇੱਦਾਂ ਆਪਾਂ ਸਿਲਾਈ ਬੰਦ ਕਰਦੇ ਹੋਏ ਹੁਣ ਇਸ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਇੱਦਾਂ। ਹੁਣ ਆਪਾਂ ਦੁਪੱਟੇ ਦੇ ਸਿੱਧੇ ਪਾਸੇ ਪੈਰ ਪੈਰ ਦੀ ਸਿਲਾਈ ਲਗਾਉਂਦੇ ਹੋਏ ਆਪਣੇ ਕੱਪੜੇ ਨੂੰ ਅੰਦਰ ਵਾਲੀ ਸਾਈਡ ਫੋਲਡ ਕਰ ਦੇਵਾਂਗੇ। ਇਸ ਨਾਲ ਆਪਣੇ ਕੱਪੜੇ ਦੀ ਜਿਹੜੀ ਸਿਲਾਈ ਅੰਦਰਲੀ ਸਾਈਡ ਵਾਲਾ ਕੱਪੜਾ ਰਹਿ ਗਿਆ, ਉਹ ਦੱਬਿਆ ਜਾਵੇਗਾ। ਇੱਦਾਂ ਆਪਾਂ ਪੈਰ ਪੈਰ ਦੀ ਸਿਲਾਈ ਦੁਪੱਟੇ ਦੇ ਚਾਰੋਂ ਸਾਈਡੋਂ ਲਗਾ ਦੇਵਾਂਗੇ। ਹਾਂਜੀ, ਜਦੋਂ ਵੀ ਆਪਾਂ ਦੁਪੱਟੇ ਦੇ ਨੁੱਕਰਾਂ ਤੋਂ ਇਹਨੂੰ ਫੋਲਡ ਕਰਨਾ ਹੈ ਕੱਪੜੇ ਨੂੰ, ਇੱਦਾਂ ਰੱਖਦੇ ਹੋਏ ਦੂਸਰੀ ਸਾਈਡ ਨੂੰ ਇਸ ਦੇ ਉੱਪਰ ਇੱਦਾਂ ਨੱਪ ਦੇਣਾ ਹੈ। ਇਸ ਦੇ ਉੱਪਰ ਆਪਾਂ ਇੱਦਾਂ ਹੀ ਬਿਨਾਂ ਚੱਕੇ ਸਿਲਾਈ ਟਪਾ ਦੇਵਾਂਗੇ। ਇੱਦਾਂ ਦੁਪੱਟੇ ਦੇ ਚਾਰੇ ਖੂੰਜੇ ਜਿਹੜੇ ਉਹ ਬਹੁਤ ਹੀ ਸੋਹਣੇ ਨਿਕਲ ਕੇ ਆਉਂਦੇ ਹਨ। ਹਾਂਜੀ, ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਨਾਲ ਆਪਣੀ ਜਿਹੜੀ ਮੋਤੀਆਂ ਵਾਲੀ ਲੈਸ ਉਹ ਲੱਗ ਕੇ ਤਿਆਰ ਹੋਈ ਹੈ। ਦੋਨੋਂ ਸਾਈਡ ਬਹੁਤ ਹੀ ਸੋਹਣੀ ਲੈਸ ਲੱਗ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। So thank you for watching.